ਮੈਂ ਇਹ ਤਾਂ ਨਹੀਂ ਆਖਿਆ ਸੀਗਾ ਵੀ ਕੰਜਰਖਾਨਾ ਕਰੋ, ਡੀਜੇ ਲਾ ਕੇ ਲਾਲ ਨਾਲ ਨੱਚੋ। ਆਹ ਪੰਜਾਬ ਵਾਲੇ ਮੈਨੂੰ ਗਾਲਾਂ ਕੱਢਣ ਲੱਗੇ ਹੋਏ ਨੇ ਵੀ ਆਹ ਕਹਿੰਦਾ ਵੀ ਖੁਸ਼ੀ ਮਨਾਈ ਦੀ ਹੈ। ਆਹ ਉਹੀ ਪੰਜਾਬ ਹੈ ਨਾ ਜਿਹੜਾ ਔਰੰਗਜ਼ੇਬ ਤੋਂ ਡਰਦਾ ਬਾਹਰ ਨਹੀਂ ਨਿਕਲਿਆ ਸੀਗਾ ਤੇ ਅੱਜ ਸੂਰਮਾ ਬਣੀ ਫਿਰਦਾ। ਇਹ ਉਹੀ ਪੰਜਾਬ ਹੈ ਨਾ ਜਦੋਂ ਆਨੰਦਪੁਰ ਦੇ ਕਿਲ੍ਹੇ ਨੂੰ 6 ਮਹੀਨੇ ਘੇਰਾ ਪਿਆ ਰਿਹਾ ਤੇ ਅੰਦਰ ਰਾਸ਼ਨ ਮੁੱਕ ਗਿਆ ਤੇ ਗੁਰੂ ਦਸਮ ਪਾਤਸ਼ਾਹ ਤੇ ਸਿੰਘ ਉੱਥੇ ਭੁੱਖੇ ਭਾਣੇ ਬੈਠੇ ਰਹੇ ਤੇ ਇਹ ਰੱਜ ਰੱਜ ਰੋਟੀਆਂ ਖਾਂਦਾ ਰਿਹਾ। ਇਹ ਉਹੀ ਪੰਜਾਬ ਹੈ ਨਾ ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ 40 ਸਿੰਘਾਂ ਦੇ ਨਾਲ ਦਸਮ ਪਾਤਸ਼ਾਹ ਕੱਲਾ ਹਜ਼ਾਰਾਂ ਦੀ ਫੌਜ ਨਾਲ ਜੂਝਦਾ ਪਿਆ ਸੀ ਤਾਂ ਇਹ ਘਰ ਚੋਂ ਬਾਹਰ ਨਹੀਂ ਨਿਕਲਿਆ, ਇਹ ਡਰਦਾ ਬਾਹਰ ਨਹੀਂ ਆਇਆ। ਇਹ ਉਹੀ ਪੰਜਾਬ ਹੈ ਨਾ ਜਦੋਂ ਮਾਛੀਵਾੜੇ ਦੇ ਜੰਗਲਾਂ 'ਚ ਦਸਮ ਪਾਤਸ਼ਾਹ ਕੱਲਾ ਸੁੱਤਾ ਰਿਹਾ ਤੇ ਇਹਨਾਂ ਨੇ ਆਪਣੇ ਘਰ ਨਹੀਂ ਵਾੜਿਆ ਤੇ ਤੜਕੇ ਫਿਰ ਗੁਲਾਬੇ ਦੇ ਘਰ ਜਾ ਕੇ ਉਹਨਾਂ ਨੇ ਡਰਦੇ ਡਰਦੇ ਉਹਨੇ ਆਪਣੇ ਘਰ ਪਨਾਹ ਦਿੱਤੀ। ਇਹ ਉਹੀ ਪੰਜਾਬ ਹੈ ਨਾ ਜਦੋਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸਾਹਿਬਜ਼ਾਦੇ 3 ਦਿਨ ਭੁੱਖੇ ਭਾਣੇ ਉੱਥੇ ਠੰਡੇ ਬੁਰਜ 'ਚ ਬੈਠੇ ਰਹੇ ਤੇ ਇਹ ਅੰਦਰ ਲੁੱਕ ਕੇ ਰਜਾਈਆਂ 'ਚ ਬੈਠਾ ਰਿਹਾ। ਤੇ ਅੱਜ ਇਹ ਗੱਲਾਂ ਕਰਦੇ ਨੇ ਅਫਸੋਸ ਮਨਾਉਣ ਦੀਆਂ। ਠੀਕ ਹੈ, ਉਹਨੇ ਕਿਹਾ ਸੀਗਾ, ਵਜੀਦੇ ਨੇ ਕਹਿੰਦਾ ਕਤਲ ਕਰ ਦਿਆਂਗਾ ਜਿਹੜਾ ਬੰਦਾ ਇਹਨਾਂ ਦੇ ਨਾਲ ਖੜੂਗਾ, ਤੇ ਕੀਤਾ ਨਾ ਕਤਲ ਫਿਰ ਉਹਦਾ। ਮੋਤੀ ਰਾਮ ਮਹਿਰੇ ਨੇ ਦੁੱਧ ਪਿਆਇਆ ਆਣ ਕੇ, ਸਾਰਾ ਟੱਬਰ ਕੋਹਲੂ 'ਚ ਪੀੜਤਾ। ਇਹਨਾਂ ਨੇ ਚੂੰ ਨਹੀਂ ਕੀਤੀ ਹੈ ਪੰਜਾਬ ਨੇ, ਜਿਹੜਾ ਅੱਜ ਪੰਜਾਬ ਆਪਣੇ ਨੂੰ ਵੱਡਾ ਸੂਰਮਾ ਕਹਿੰਦਾ। ਇਹ ਅਫਸੋਸ ਮਨਾਉਂਦੇ ਨੇ। ਇਹ ਉਹ ਜਿਹੜੇ ਘਰ ਦੇ ਵਿੱਚ ਦੋ ਜਵਾਨ ਬੱਚਿਆਂ ਦੀ ਮੌਤਾਂ ਹੋਈਆਂ ਹੋਣ ਨਾ ਜਵਾਕਾਂ ਦੀ, ਤੇ ਉਹ ਘਰ 'ਚ ਚੁੱਲ੍ਹਾ ਨਹੀਂ ਬਲਦਾ। ਲੋਕੀ ਸੰਸਕਾਰ ਦੇ ਮਗਰੋਂ ਦਾਲ ਨਾਲ ਰੋਟੀ ਖਵਾ ਕੇ ਤੋਰ ਦਿੰਦੇ ਨੇ ਤੇ ਇਹ ਉੱਥੇ ਵੰਨ ਸਵੰਨੇ ਲਾਉਂਦੇ ਨੇ ਲੰਗਰ। ਇਹ ਖੀਰ ਦੇ ਦੁੱਧ ਲਾਉਂਦੇ, ਬਦਾਮਾਂ ਵਾਲਾ ਦੁੱਧ ਲਾ ਲਾ ਕੇ, ਰੌਲਾ ਪਾ ਪਾ ਕੇ ਲੋਕਾਂ ਨੂੰ ਕਹਿੰਦੇ ਨੇ ਅੱਜ ਵੀ ਲੰਗਰ ਛਕ ਲਓ, ਜਿਵੇਂ ਦੁਨੀਆ ਨੂੰ ਰੋਟੀ ਖਵਾਉਣ ਦਾ ਠੇਕਾ ਇਹਨਾਂ ਨੇ ਲਿਆ ਵੀ ਇਹਨਾਂ ਤੋਂ ਬਿਨਾਂ ਤਾਂ ਦੁਨੀਆ ਭੁੱਖੀ ਮਰਦੀ ਆ। ਇਹਨਾਂ ਨੇ ਪੰਜੀ ਨਹੀਂ ਕੱਢੀ। ਅੱਜ ਜਿਹੜੇ ਵੱਡੇ ਆਪਣੇ ਆਪ ਨੂੰ ਠਾਰਾਂ ਲੈ ਕੇ, ਕਾਰਾਂ ਲੈ ਕੇ ਉੱਥੇ ਪੁੱਜਦੇ ਨੇ, ਟੋਰਾਂ ਕੱਢ ਕੇ ਪੁੱਜਦੇ ਨੇ ਵੀ ਅਸੀਂ ਪਤਾ ਨਹੀਂ ਕਿੱਡੇ ਕੁ ਨਵਾਬ ਸ਼ਹਿਜ਼ਾਦੇ ਹੈਗੇ ਆ। ਇਹਨਾਂ ਪਤਾ ਟੋਡਰ ਮੱਲ ਨੇ ਆ ਕੇ ਮੋਹਰਾਂ ਖੜੀਆਂ ਕਰਕੇ ਤੇ ਸੰਸਕਾਰ ਵਾਸਤੇ ਜ਼ਮੀਨ ਲਈ ਤੇ ਤਾਂ ਜਾ ਕੇ ਸੰਸਕਾਰ ਹੋਇਆ। 72 ਘੰਟੇ ਉੱਥੇ ਲਾਸ਼ਾਂ ਪਈਆਂ ਰਹੀਆਂ ਸਾਹਿਬਜ਼ਾਦਿਆਂ ਦੀਆਂ। ਇਹ ਬੌੜਿਆਂ ਨਹੀਂ ਨਾ ਪੰਜਾਬ ਵਾਲਿਆਂ ਦੇ ਵਿੱਚੋਂ ਫਤਿਹਗੜ੍ਹ ਏਰੀਆ ਜਿਹੜਾ ਅੱਜ ਗੱਲਾਂ ਕਰਦੇ ਨੇ, ਮੈਨੂੰ ਕਹਿੰਦੇ ਨੇ ਵੀ ਖੁਸ਼ੀ ਮਨਾਉਣੀ ਚਾਹੀਦੀ, ਅਫਸੋਸ ਮਨਾਉਣਾ ਚਾਹੀਦਾ। ਉਦੋਂ ਦਾ ਤੁਸੀਂ ਘਰਾਂ ਚੋਂ ਬਾਹਰ ਨਹੀਂ ਨਿਕਲਿਆ ਪੰਜਾਬ ਸਾਰਾ, ਹੈਂ। ਤੇ ਫਿਰ ਇਹਨਾਂ ਨੇ ਗੱਲਾਂ ਬਣਾਈਆਂ ਵੀ ਉਹਦਾ ਜੀ ਉੱਥੇ ਸ਼ੇਰ ਰਾਖੀ ਕਰਦੇ ਰਹੇ, ਜੋ ਝੂਠ ਬੋਲਿਆ ਇਹਨਾਂ ਨੇ ਵੀ ਸ਼ੇਰ ਰਾਖੀ ਕਰਦੇ ਰਹੇ, ਉਹ ਆਹ ਕਰਦੇ ਰਹੇ। ਜੇ ਸ਼ੇਰ ਵੀ ਰਾਖੀ ਕਰਦੇ ਤੇ ਲੱਖ ਲਾਹਨਤ ਹੈ ਤੁਹਾਡੇ ਉੱਤੇ ਵੀ ਸ਼ੇਰਾਂ ਨੂੰ ਆਉਣਾ ਪਿਆ। ਤੁਹਾਡੇ ਪੰਜਾਬ 'ਚ ਕੋਈ ਗੈਰਤ ਮੁੱਕ ਗਈ ਸੀ, ਲਾਸ਼ਾਂ ਦੀ ਰਾਖੀ ਨਹੀਂ ਕਰ ਸਕੇ, ਤੇ ਤੁਸੀਂ ਕੀ ਬੋਲਣਾ ਸੀਗਾ ਵੀ ਆਪਣਾ ਵੀ ਸਾਹਿਬਜ਼ਾਦਿਆਂ ਨੂੰ ਸ਼ਹੀਦ ਨਾ ਕਰੋ। ਇਹ ਉਹੀ ਪੰਜਾਬ ਹੈ ਨਾ ਜਦੋਂ ਦਸਮ ਜਿਹੜੇ ਗੁਰੂ ਜਿਨ੍ਹਾਂ ਦੇ ਖਿਲਾਫ ਲੜਦਾ ਰਿਹਾ, ਉਹ ਆਪਦਾ ਮੁਸਲਮਾਨਾਂ ਨੇ, ਜਿਨ੍ਹਾਂ ਨੇ, ਮੈਂ ਮੁਸਲਮਾਨਾਂ ਨੂੰ ਟਾਰਗੇਟ ਨਹੀਂ ਕਰ ਰਿਹਾ, ਮੈਂ ਦੱਸ ਰਿਹਾ, ਜਿਨ੍ਹਾਂ ਨੇ ਪੰਜਵੇਂ ਪਾਤਸ਼ਾਹ ਨੂੰ ਤੱਤੀ ਤਵੀ ਤੇ ਸ਼ਹੀਦ ਕੀਤਾ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਧੌਣ ਲਾਹ ਦਿੱਤੀ, ਜਿਨ੍ਹਾਂ ਨੇ ਆਪਦਾ ਸਾਹਿਬਜ਼ਾਦੇ ਜੀਵੇ ਕਰ ਕਰਕੇ ਮਾਰੇ, ਤੇ ਉਹ ਮੁਸਲਮਾਨਾਂ ਦਾ ਬਾਣਾ ਪਾ ਕੇ ਗਨੀ ਖਾਂ ਤੇ ਨਬੀ ਖਾਂ ਨੇ ਪੰਜਾਬ ਦੇ ਵਿੱਚੋਂ ਕੱਢਿਆ, ਬਚਾਵ ਕੀਤਾ ਉਹਨਾਂ ਦਾ ਭੇਸ ਬਦਲ ਕੇ। ਤੇ ਕੋਈ ਮਾਂ ਨੇ ਪੰਜਾਬ 'ਚ ਸੂਰਮਾ ਨਹੀਂ ਪੈਦਾ ਕੀਤਾ ਸੀਗਾ ਜਿਹੜਾ ਕਹਿ ਦੇਵੇ ਵੀ ਚੱਲ ਗੁਰੂ ਗੋਬਿੰਦ ਸਿੰਘ ਨਾਲ, ਦੇਖਦੇ ਹਾਂ ਤੈਨੂੰ ਕਿਹੜਾ ਹੱਥ ਲਾਉਂਦਾ। ਤੇ ਅੱਜ ਆਪਣੇ ਨੂੰ ਵੱਡੇ ਸੂਰਮੇ ਆਖਦੇ ਨੇ। ਇਹ ਕਲੰਕ ਹੈ ਬੜਾ ਵੱਡਾ ਪੰਜਾਬ ਦੇ ਨਾਂ ਦੇ ਉੱਤੇ, ਠੀਕ ਹੈ ਨਾ? ਇਹ ਉਹੀ ਪੰਜਾਬ ਹੈ ਨਾ ਜਿਹੜਾ ਆਪਦਾ ਕਹਿੰਦੇ, ਮੈਂ ਕਹਿਣਾ ਨਹੀਂ ਚਾਹੁੰਦਾ ਵੀ ਜਦੋਂ ਦਸਮ ਪਾਤਸ਼ਾਹ ਨੇ ਮੁਗਲਾਂ ਦੀ ਜੜ੍ਹ ਪੁੱਟਤੀ ਨਾ ਤੇ ਬਹਾਦਰ ਸ਼ਾਹ ਸਾਡੇ ਨਾਲ ਆ ਗਿਆ ਤੇ ਉਹਦਾ ਵੱਡਾ ਮੁੰਡਾ ਸ਼ਾਹ ਆਜ਼ਮ ਜਿਹਨੇ 6 ਮਹੀਨੇ ਘੇਰਾ ਪਾਇਆ ਸੀ ਤੇ ਉਹ ਮਰ ਗਿਆ, ਤੇ ਤਾਂ ਇਹ ਜਿਵੇਂ ਮੀਂਹ 'ਚ ਡੱਡੂ ਨਿਕਲਦੇ ਨਾ, ਐ ਨਿਕਲੇ ਫਿਰ। ਫਿਰ ਚੱਕ ਲਓ ਧਰ ਲਓ ਹੋ ਗਈ, ਚੱਕ ਲਓ ਚੱਕ ਲਓ, ਹੁਣ ਸਾਡਾ ਰਾਜ ਆ ਗਿਆ। ਤੇ ਜਦੋਂ ਤੱਕ ਉਹ ਰਾਜ ਰਿਹਾ ਨਾ ਮੁਗਲਾਂ ਦਾ, ਤੇ ਚੂੰ ਨਹੀਂ ਕੀਤੀ ਇਹ, ਤਮਾਸ਼ਾ ਦੇਖਦੇ ਰਹੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ, ਇਹ ਚੂੰ ਨਹੀਂ ਕੀਤੀ ਇਹਨਾਂ ਨੇ ਕਿਸੇ ਨੇ। ਤੇ ਅੱਜ ਪਤਾ ਨਹੀਂ ਆਪਣੇ ਆਪ ਨੂੰ ਕੀ ਸਮਝਦੇ ਨੇ ਵੀ ਅਸੀਂ ਤਾਂ ਪਤਾ ਨਹੀਂ ਕਿੱਡੇ ਕੁ ਵੱਡੇ ਸੂਰਮੇ ਆ, ਜੇ ਸਾਡੇ ਤੋਂ ਕੋਈ ਜਿੱਤ ਹੀ ਨਹੀਂ ਸਕਦਾ। ਜਿੰਨ ਢਕੇ ਢਕੇ ਉਹਨਾਂ ਦੇ ਢਕੇ ਰਹੋ। ਇਹ ਕੋਈ ਟੱਕਰਿਆ ਨਹੀਂ ਨਾ ਅੱਗੋਂ ਮੂਹਰੋਂ, ਕਹਿੰਦਾ ਨਹੀਂ ਸੀਗਾ ਵੀ ਆਪਣੀ ਮਾਂ ਨੂੰ ਕਹਿੰਦਾ ਮੈਂ ਤਾਂ ਮਾਰਦਾ ਮਾਰਦਾ ਦਿੱਲੀ ਤੱਕ ਲੈ ਜੂੰ। ਉਹਦੀ ਮਾਂ ਕਹਿੰਦੀ ਜੇ ਦਿੱਲੀਓਂ ਟੱਕਰ ਗਿਆ ਗਾਂਹ ਕੋਈ, ਫਿਰ ਕੀ ਕਰੇਗਾ? ਉਹ ਹਾਲ ਹੋਣਾ, ਟੱਕਰਿਆ ਨਹੀਂ ਇਹਨਾਂ ਨੂੰ ਅਜੇ ਕੋਈ।
ਠੀਕ ਹੈ ਨਾ? ਸਾਹਿਬਜ਼ਾਦੇ, ਤੁਸੀਂ ਸਾਹਿਬਜ਼ਾਦਿਆਂ ਦੀ ਸ਼ਹੀਦੀ, ਤੁਹਾਨੂੰ ਪਤਾ ਵੀ ਸ਼ਹੀਦੀ ਦੇ ਸਾਕੇ ਦਾ ਮਤਲਬ ਕੀ ਹੁੰਦਾ? ਆ ਜਿਹੜੀ ਸਾਹਿਬਜ਼ਾਦਿਆਂ ਨੂੰ ਤੁਸੀਂ ਸ਼ਹੀਦੀ ਕਹਿੰਦੇ ਹੋ, ਸਾਕਾ ਇਹ। ਸਾਕੇ ਹੁੰਦੇ ਨੇ, ਸ਼ਹੀਦੀਆਂ ਨਹੀਂ ਹੁੰਦੀਆਂ। ਸ਼ਹੀਦੀ ਹੁੰਦੀ ਜਿਹੜਾ ਮਨ ਦਾ ਮਰ ਜਾਵੇ। ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੋਇ ਗਿਰ ਕੈ ਭਇਆ ਕਲੇਜੇ ਛੇਕ। ਜਦੋਂ ਮਨ ਮਰ ਕੇ ਡਿੱਗਦਾ ਨਾ, ਹਾਰਦਾ ਗੁਰੂ ਅੱਗੇ, ਹਾਰ ਪਰਿਓ ਸੁਆਮੀ ਕੇ ਦਰ, ਉਹਨੂੰ ਸ਼ਹੀਦੀ ਕਹਿੰਦੇ ਨੇ। ਰਵਿਦਾਸ ਨੇ ਵਰਤਿਆ ਕਬੀਰ ਵਾਸਤੇ ਸ਼ਹੀਦ ਸ਼ਬਦ। ਤੇ ਇਹ ਸਾਕਾ ਹੁੰਦਾ, ਦਸਮ ਪਾਤਸ਼ਾਹ ਨੇ ਸਾਕਾ ਵਰਤਿਆ ਵੀ ਧਰਮ ਹੇਤ ਸਾਕਾ ਜਿਨ ਕੀਆ। ਇਹ ਨਹੀਂ ਕਿ ਵੀ ਧਰਮ ਹੇਤ ਸ਼ਹੀਦੀ ਦਿੱਤੀ। ਕੀਨੋ ਬਡੋ ਕਲੂ ਮੈਂ ਸਾਕਾ। ਸਾਕਾ ਤੇ ਸ਼ਹੀਦੀ ਦਾ ਤੁਹਾਨੂੰ ਮਤਲਬ ਹੀ ਪਤਾ? ਰੌਲਾ ਪਾਇਆ ਹੋਇਆ ਤੇ ਸ਼ਹੀਦੀ ਤੇ ਸ਼ਹੀਦੀ। ਤੁਸੀਂ ਪੜ੍ਹ ਲਓ ਪਹਿਲੇ ਕੁਛ, ਫੇਰ ਗੱਲ ਕਰਿਓ ਸਾਡੇ ਨਾਲ। ਤੁਹਾਨੂੰ ਤੇ ਟੱਕਰਿਆ ਨਹੀਂ ਨਾ ਅਜੇ ਕੋਈ ਮੂਹਰੇ, ਤੇ ਤੁਸੀਂ ਤਾਂ ਗੱਲਾਂ ਕਰਨ ਲੱਗੇ ਹੋਏ ਹੋ। ਸ਼ਹੀਦੀ ਅਫਸੋਸ ਤੁਸੀਂ ਬਣਾਉਣਾ। ਉਦੋਂ ਤਾਂ ਤੁਹਾਡੇ ਬਜ਼ੁਰਗ ਘਰਾਂ ਚੋਂ ਬਾਹਰ ਨਹੀਂ ਨਿਕਲੇ ਤੇ ਅੱਜ ਤੁਹਾਨੂੰ ਅਫਸੋਸ ਤੁਸੀਂ ਬਣਾਉਂਦੇ ਹੋ ਅਫਸੋਸ। ਜਿੰਨੇ ਕੁ ਓਨੇ ਕੁ ਰਹੋ, ਸਾਡੇ ਨਾਲ ਨਾ ਗੱਲ ਕਰਿਆ ਕਰੋ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ 'ਚ ਝਗੜਾ, ਤਲਾਕ ਕੇਸ, ਵਿਦੇਸ਼ 'ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।